क्या हो गया? आज तो बड़ा उदास दिख रहा है।
ਭਾਂਡੇ ਉੱਦਾਂ ਹੀ ਪਏ, ਭਾਂਡੇ ਮਾਂਜੇ ਹੀ ਨਹੀਂ ਇਹਨੇ। ਵਿਹਲਾ ਸੁੱਤਾ ਰਹਿੰਦਾ ਜਾਂ ਫੋਨ ਚਲਾ ਲੈਂਦਾ। ਇਹਦਾ ਕੀ ਹੱਲ ਕਰਾਂ?
कुछ ना कुछ वसूली करेगा ये।
ਅੱਜ ਦੇ ਕੋਈ ਮੈਂ ਭਾਂਡੇ ਮੰਜਾਊਂਗਾ।
आ गया दिमाग में खुरापात।
ਸਤਿ ਸ਼੍ਰੀ ਅਕਾਲ ਮੈਮ। ਮੈਮ, ਤੁਸੀਂ ਕਹਿ ਰਹੇ ਨਾ ਵੈਕੰਸੀ ਖਾਲੀ ਹੈਗੀ ਹੈ ਰੈਸਟੋਰੈਂਟ ਦੇ ਵਿੱਚ, ਕੰਮ ਕੀ ਆ? ਅੱਛਾ, ਭਾਂਡੇ ਮਾਂਜਣੇ ਆ ਤੇ ਪੇ ਰੇਟ 26.5। ਮੈਂ ਵੇਅਰ ਹਾਊਸ ਦੇ ਵਿੱਚ ਫੋਕਲਿਫਟ ਚਲਾਉਣਾ, ਉੱਥੇ ਮੈਂ ਕੰਮ ਛੱਡ ਦਿੰਦਾ, ਫਿਰ ਮੈਂ ਤੁਹਾਡੇ ਨਾਲ ਕੰਮ ਕਰ ਲੈਣਾ।
झाड़ पे चढ़ा हुआ है।
ਹਾਂ ਹਾਂ, ਮੈਂ ਭਾਂਡੇ ਮਾਂਜ ਲੈਣਾ ਹੈ। ਅੱਛਾ, ਸੈਂਪਲ ਵਾਸਤੇ ਤੁਹਾਨੂੰ ਮੈਂ ਵੀਡੀਓ ਭੇਜਾਂ? ਠੀਕ ਹੈ, ਮੈਂ ਭੇਜਦਾ ਤੁਹਾਨੂੰ ਮਾਂਜ ਕੇ ਭਾਂਡੇ।
ਬਾਈ, ਮੈਂ ਮਾਂਜ ਦੇਣਾ ਭਾਂਡੇ ਯਾਰ।
होगी बकरी
ਤੂੰ ਮਾਂਜ ਦੇਗਾ?
ਹਾਂ, ਮੈਂ ਮਾਂਜ
है बाहर।
ਉਹ ਮੈਂ ਵੀਡੀਓ ਭੇਜਣੀ ਫਿਰ ਬਣਾ ਕੇ, ਤੇ ਜੇ ਤੂੰ ਸਿਲੈਕਟ ਹੋ ਗਿਆ ਤੇ 26.5 ਪੇ ਰੇਟ ਬਹੁਤ
ਹਾਂ ਹਾਂ।
तेरी भैंस पानी में के।
ਆ। ਮਾਂਜ ਦੇ, ਮਾਂਜ ਦੇ, ਮੈਂ ਫਿਰ ਤੇਰੀ ਵੀਡੀਓ ਬਣਾਵਾਂ।
ਮੈਂ ਮਾਂਜ। ਬਾਈ, ਮੈਂ ਭਾਂਡੇ ਮਾਂਜਦੇ ਆ।
ਆ ਪੈ ਜਾ ਮੇਰਾ ਵੀਰ ਲੰਮੇ, ਤੂੰ ਉੱਥੇ ਪਿਆ ਹਾਂ ਲੰਮੇ।
ਬਾਈ, ਉਹ ਤੇ ਠੀਕ ਆ, ਤੂੰ ਮੈਡਮ ਨੂੰ ਵੀਡੀਓ ਭੇਜਤੀ ਨਾ ਮੇਰੀ, ਮੈਂ ਸਿਲੈਕਟ ਹੋ ਗਿਆ।
काय की वीडियो?
ਉਹ ਨਹੀਂ ਨਹੀਂ, ਉਹ ਆਹ ਤਾਂ ਕੋਈ ਫੇਕ ਹੀ ਆ, ਬਲੌਗ 'ਚ ਪਾਤਾ ਉਹਨੇ ਮੈਨੂੰ। ਇਦਾਂ ਦਾ ਮਜ਼ਾਕ ਨਹੀਂ ਕਰਨਾ ਚਾਹੀਦਾ।
ऐसा दोस्त हो तो फिर दुश्मन की कोई कमी नहीं है भाई।
ਹਮਤਰੀ ਪਤਾ ਨਹੀਂ ਕਿਹੜੀ ਸੀ। ਚੱਲ ਮੇਰਾ ਵੀਰ, ਠੰਡ ਲੱਗ ਜੂਗੀ, ਪੈ ਜਾ ਰਜਾਈ 'ਚ ਤੂੰ।